ਹਾਂਜੀ ਵੀ ਕੀ ਹਾਲ ਹੈ ਜੀ ਸਾਰਿਆਂ ਦੇ? ਆਸ ਕਰਦਾ ਸਾਰੇ ਠੀਕ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ ਪੰਜਾਬ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਵੱਖ-ਵੱਖ ਸਕੀਮਾਂ ਬਾਰੇ, ਜਿਨ੍ਹਾਂ ਦੇ ਅਧੀਨ ਪੰਜਾਬ ਸਰਕਾਰ ਕਿਸਾਨਾਂ ਨੂੰ ਸਬਸਿਡੀ ਪ੍ਰੋਵਾਈਡ ਕਰਵਾ ਰਹੀ ਹੈ। ਦੋ ਸਕੀਮਾਂ ਤਾਂ ਹੈਗੀਆਂ ਜੀ ਜਿਹਦੇ ਵਿੱਚ ਸੰਦਾਂ ਦੇ ਉੱਤੇ ਸਬਸਿਡੀ ਦਿੱਤੀ ਜਾ ਰਹੀ ਹੈ। ਇੱਕ ਸਕੀਮ ਹੈਗੀ ਹੈ ਜਿਹਦੇ ਵਿੱਚ ਬੀਜ ਦੇ ਉੱਤੇ ਸਬਸਿਡੀ ਦਿੱਤੀ ਜਾ ਰਹੀ ਹੈ। ਉਹਨੂੰ ਕਿਵੇਂ ਅਪਲਾਈ ਕਰਨਾ ਹੈ ਤੇ ਕੀ ਉਹਦੀ ਲਾਸਟ ਤਰੀਕ ਹੈ ਤੇ ਕੀ ਕੀ ਉਹਦੇ ਵਿੱਚੋਂ ਕੁਝ ਮਿਲੂਗਾ, ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲੀ ਤਾਂ ਹੈਗੀ ਜੀ ਸਮੈਮ ਸਕੀਮ, ਜਿਹਦੇ ਅਧੀਨ ਆਪਾਂ ਨੂੰ zero drill, paddy transplanter, bed planter, pneumatic planter, nursery seeder, lucky seed drill, boomer sprayer, ਇਹੋ ਜਿਹੀਆਂ ਚੀਜ਼ਾਂ ਮਿਲਣਗੀਆਂ। ਉਹਨੂੰ ਆਪਾਂ ਅਪਲਾਈ ਕਰਨ ਦੇ ਲਈ ਐਗਰੀ ਮਸ਼ੀਨਰੀ ਡੋਟ ਕਾਮ ਦੇ ਉੱਤੇ ਆਪਾਂ ਜਾ ਕੇ ਅਪਲਾਈ ਕਰ ਸਕਦੇ ਹਾਂ ਤੇ ਬਾਰਾਂ ਪੰਜ ਦੋ ਹਜ਼ਾਰ ਪੱਚੀ ਇਹਦੀ ਲਾਸਟ ਤਰੀਕ ਹੈ। ਸੋ ਇਹ ਜਿਹੜੇ ਭਰਾ ਇਹ ਚੀਜ਼ ਲੈ ਰਹੇ ਆ ਜਾਂ ਸੀਡ ਡਰਿਲ ਲੈਣੀ ਹੈ ਜਾਂ ਡੀ ਐਸ ਆਰ ਡਰਿਲ ਲੈਣੀ ਹੈ, ਉਹ ਅਪਲਾਈ ਇਹ 'ਤੇ ਕਰ ਸਕਦੇ ਆ। ਦੂਜੀ ਆ ਗਈ ਜੀ ਪਰਾਲੀ ਦੀ ਸਾਂਭ ਸੰਭਾਲ ਸੰਬੰਧੀ ਮਸ਼ੀਨਾਂ ਦੀ ਸਬਸਿਡੀ ਲਈ ਮੰਗ ਪੱਤਰ ਜਿਹੜੇ ਮੰਗੇ ਗਏ ਆ, ਉਹਦੇ ਅਧੀਨ ਜਿਹੜੀ ਲਾਸਟ ਤਰੀਕ ਹੈ ਉਹ ਵੀ ਬਾਰਾਂ ਪੰਜ ਦੋ ਹਜ਼ਾਰ ਪੱਚੀ ਹੈ, ਜਿਹਦੇ ਵਿੱਚ ਆਪਾਂ ਨੂੰ ਕਿਹੜੇ ਕਿਹੜੇ ਸੰਦ ਮਿਲਣਗੇ, ਆਓ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਹੈਗੀ ਹੈ ਜੀ ਸੁਪਰ ਐਸਐਮਐਸ, ਠੀਕ ਹੈ ਜੀ, baler, happy seeder, super seeder, surface seeder, smart seeder, zero drill, rake, ਠੀਕ ਹੈ ਜੀ। ਉਸ ਤੋਂ ਬਾਅਦ rotary sheller, paddy straw chopper, ਠੀਕ ਹੈ ਜੀ, ਕ੍ਰੌਪ ਰੀਪਰ ਤੇ ਉਲਟਾਵੇਂ ਪਲਾਉ। ਇਹ ਮਿਲ ਰਿਹਾ ਜੀ ਪਰਾਲੀ ਸਾਂਭ ਸੰਬੰਧੀ ਜਿਹੜੀ ਸਕੀਮ ਚੱਲ ਰਹੀ ਹੈ ਉਹਦੇ ਅਧੀਨ। ਇਹਨੂੰ ਅਪਲਾਈ ਆਪਾਂ ਉਸੇ ਤਰ੍ਹਾਂ ਐਗਰੀ ਮਸ਼ੀਨਰੀ ਡੋਟ ਕਾਮ ਦੇ ਉੱਤੇ ਜਾ ਕੇ ਕਰਨਾ ਤੇ ਇਹਦੇ ਲਾਸਟ ਤਰੀਕ ਹੈਗੀ ਜੀ ਬਾਰਾਂ ਪੰਜ ਦੋ ਹਜ਼ਾਰ ਪੱਚੀ। ਇਹ ਤਾਂ ਸੀਗੀਆਂ ਜੀ ਸੰਦਾਂ ਦੇ ਉੱਤੇ ਜਿਹੜੀਆਂ ਚੱਲ ਰਹੀਆਂ ਦੋ ਸਕੀਮਾਂ। ਉਸ ਤੋਂ ਬਾਅਦ ਆਉਂਦੀ ਹੈ ਜੀ ਗੱਲ ਨਰਮੇ ਵਾਲੇ ਕਿਸਾਨਾਂ ਦੀ। ਉਹਦੇ ਅਧੀਨ ਵੀ ਹੁਣ ਪੰਜਾਬ ਗੌਰਮੈਂਟ ਵੱਲੋਂ ਕਿਹਾ ਗਿਆ ਜੀ ਅਸੀਂ ਤੇਤੀ ਪਰਸੈਂਟ ਸਬਸਿਡੀ ਦੇਵਾਂਗੇ ਜੀ ਨਰਮੇ ਦੇ ਬੀਜ ਦੇ ਉੱਤੇ। ਤੇ ਉਹਨੂੰ ਹੁਣ ਅਪਲਾਈ ਕਰਨ ਦਾ ਤਰੀਕਾ ਕੀ ਹੈ? ਉਹੀ ਸੇਮ ਮੈਥਡ ਹੈ ਜੀ। ਆਪਾਂ ਕੀ ਕਰਨਾ ਹੈ, ਐਗਰੀ ਮਸ਼ੀਨਰੀ ਡੋਟ ਕਾਮ ਦੇ ਉੱਤੇ ਜਾਣਾ ਤੇ ਉੱਥੇ ਆਪਾਂ ਨੂੰ ਨਰਮੇ ਦੀ ਸਬਸਿਡੀ ਬਾਰੇ ਆਪਸ਼ਨ ਮਿਲ ਜੂਗਾ। ਹੁਣ ਇਹਦੇ ਅਧੀਨ ਜੀ ਇੱਕ ਕਿਸਾਨ ਵੱਧ ਤੋਂ ਵੱਧ ਪੰਜ ਏਕੜ ਤੱਕ ਸਬਸਿਡੀ ਲੈ ਸਕਦਾ, ਠੀਕ ਹੈ, ਜਾਂ ਦਸ ਪੈਕਟਾਂ ਤੱਕ ਇੱਕ ਕਿਸਾਨ ਸਬਸਿਡੀ ਲੈ ਸਕਦਾ। ਤੇ ਇਹਦੀ ਆਖਰੀ ਤਰੀਕ ਹੈਗੀ ਜੀ ਇਕੱਤੀ ਮਈ ਦੋ ਹਜ਼ਾਰ ਪੱਚੀ ਸ਼ਾਮ ਤੱਕ। ਤੁਸੀਂ ਸ਼ਾਮ ਤੱਕ ਇਸ ਪੋਰਟਲ 'ਤੇ ਅਪਲਾਈ ਕਰਕੇ ਆਪਦਾ ਨਰਮੇ ਦੇ ਬੀਜ ਦੇ ਉੱਤੇ ਸਬਸਿਡੀ ਲੈ ਸਕਦੇ ਆ, ਜਿਹੜੇ ਵੀ ਕਿਸਾਨ ਭਰਾਵਾਂ ਨੇ ਸਬਸਿਡੀ ਲੈਣੀ ਹੈ। ਇਹ ਬੀਟੀ ਕਾਟਨ ਦੇ ਉੱਤੇ ਸਬਸਿਡੀ ਹੈ ਜੀ। ਜੇ ਹੁਣ ਤੁਸੀਂ ਇਹਦੇ ਲਈ ਵਧੇਰੇ ਜਾਣਕਾਰੀ ਲੈਣੀ ਹੈ, ਉਹਦੇ ਲਈ ਖੇਤੀਬਾੜੀ ਅਫਸਰ ਜਾਂ ਜਿਹਨਾਂ ਨੂੰ ਆਪਾਂ ਕਹਿੰਦੇ ਮੁੱਖ ਖੇਤੀਬਾੜੀ ਅਫਸਰਾਂ ਦੇ ਨੰਬਰ ਥੱਲੇ ਫਲੈਸ਼ ਕੀਤੇ ਹੋਏ ਆ, ਉੱਥੇ ਜਾ ਕੇ ਤੁਸੀਂ ਇਹ ਉਹਨਾਂ ਨਾਲ ਕੰਟੈਕਟ ਵੀ ਕਰ ਸਕਦੇ ਆ। ਜੇ ਕੋਈ ਨਰਮੇ ਦੇ ਬਾਰੇ ਹੋਰ ਜਾਣਕਾਰੀ ਲੈਣੀ ਹੈ ਵੀ ਆਪਾਂ ਫਸਲ ਨੂੰ ਕਿਵੇਂ ਵਧੀਆ ਤਰੀਕੇ ਨਾਲ ਪਾਲ ਸਕਦੇ ਹਾਂ, ਜਾਂ ਕੋਈ ਕੀਟ ਪ੍ਰਬੰਧਨ ਜਾਂ ਆਪਾਂ ਕਹਿੰਦੇ ਖਾਦ ਪ੍ਰਬੰਧਨ ਬਾਰੇ ਜੇ ਕੋਈ ਗੱਲ ਕਰਨੀ ਹੈ, ਉਹ ਵੀ ਉਹ ਵੀ ਆਪਾਂ ਇਹਨਾਂ ਨਾਲ ਕਰ ਸਕਦੇ ਹਾਂ ਜੀ। ਹੁਣ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਵੀ ਨਰਮੇ ਦੇ ਅਧੀਨ ਰਕਬਾ ਕਿੰਨਾ ਕੁ ਜਾ ਰਿਹਾ, ਪਿਛਲੇ ਸਾਲ ਨਾਲੋਂ ਥੋੜ੍ਹਾ ਜਿਹਾ ਰਕਬਾ ਅੱਪ ਜਾ ਰਿਹਾ, ਪਰ ਜੇ ਓਵਰਆਲ ਗੱਲ ਕਰੀਏ, ਓਵਰਆਲ ਰਕਬਾ ਝੋਨੇ ਦੇ ਅਧੀਨ ਵੱਧ ਜਾ ਰਿਹਾ, ਨਰਮੇ ਅਧੀਨ ਘੱਟ ਰਿਹਾ। ਅਤੇ ਜੇ ਤੁਸੀਂ ਕਹੋ ਵੀ ਬੀਜ ਬਾਰੇ, ਬੀਜ ਬਾਰੇ ਬਈ ਹਜੇ ਕੋਈ ਪੱਕੀ ਡਿਟੇਲ ਨਹੀਂ ਕਿ ਬੀਜ ਕਦੋਂ ਤੱਕ ਆਊਗਾ, ਕਿਉਂਕਿ ਹਜੇ ਅੰਡਰ ਟਰਾਇਲ ਚੱਲ ਰਹੇ ਆ ਅਤੇ ਅੰਡਰ ਟਰਾਇਲ ਆਉਂਦਿਆਂ ਆਉਂਦਿਆਂ ਨੂੰ ਹਜੇ ਬਈ ਟਾਈਮ ਲੱਗੂਗਾ। ਬਾਕੀ ਹੋ ਸਕਦਾ ਜੀ ਪਰਮਾਤਮਾ ਦੇ ਸਿਰ 'ਤੇ ਆ ਸਭ ਕੁਛ, ਕੀ ਪਤਾ ਨਰਮਾ ਹੋ ਵੀ ਜਾਵੇ, ਇਹ ਵੀ ਕੋਈ ਵੱਡੀ ਗੱਲ ਨਹੀਂ, ਕਿਉਂਕਿ ਪਰਮਾਤਮਾ ਦੀ ਖੇਡ ਵਰਤਣੀ ਹੈ ਜੀ। ਧੰਨਵਾਦ।